ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦੇ ਵੱਲੋਂ ਕਿਸਾਨੀ ਨੂੰ ਹੁਲਾਰਾ ਦੇਣ ਦੇ ਲਈ ਖੇਤੀਬਾੜੀ ਮਹਿਕਮੇ ਦੇ ਅਫਸਰਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਹੋਈਆਂ ਹਨ ਕਿ ਕੋਈ ਵੀ ਨਕਲੀ ਬੀਜ ਜਾਂ ਕਿਸੇ ਤਰ੍ਹਾਂ ਦਾ ਕੋਈ ਵੀ ਦਵਾਈਆਂ ਦੇ ਵਿੱਚ ਕਮੀ ਪਾਈ ਜਾਂਦੀ ਹੈ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸੇ ਲੜੀ ਦੇ ਤਹਿਤ ਅੱਜ ਬਠਿੰਡਾ ਖੇਤੀਬਾੜੀ ਮਹਿਕਮੇ ਦੀ ਟੀਮ ਨੇ ਗੁਪਤ ਸੂਚਨਾ ਦੇ ਆਧਾਰ ਤੇ ਭੁੱਚੋ ਮੰਡੀ ਚੌਂਕ ਵਿਖੇ ਇੱਕ ਕੈਂਟਰ ਨੂੰ ਰੋਕ ਕੇ ਕੁਝ ਦੇ ਵਿੱਚੋਂ ਬਿਨਾਂ ਲਾਇਸੰਸ ਤੋਂ pesticide, ਜੋ ਕਿ ਹਰਿਆਣਾ ਦੀ ਇੱਕ ਕੰਪਨੀ ਹੈ, ਉਹ ਪੰਜਾਬ ਦੇ ਵਿੱਚ ਆਪਣੀ pesticide ਸਪਲਾਈ ਕਰਨ ਜਾ ਰਹੀ ਸੀ, ਉਸ ਨੂੰ ਫੜ ਕੇ ਉਸ ਨੂੰ ਥਾਣਾ ਲਿਆਂਦਾ ਗਿਆ। ਅਧਿਕਾਰੀਆਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ।
ਜੀ ਸਰ, ਕੀ ਨਾਮ ਹੈ?
ਮੈਂ ਡਾਕਟਰ ਅਸਮਾਨਪ੍ਰੀਤ ਸਿੰਘ ਸਿੱਧੂ, ADOPP Bathinda. ਸਾਨੂੰ ਸਵੇਰੇ ਇੱਕ ਗੁਪਤ ਸੂਚਨਾ ਮਿਲੀ ਸੀ, ਜਿਹਨੂੰ ਫੋਲੋ ਕਰਦੇ ਹੋਏ ਅਸੀਂ ਇਹ ਜਿਹੜੀ ਹੈਗੀ ਆ ਬਿਨਾਂ ਲਾਇਸੰਸ ਤੋਂ ਜਿਹੜਾ ਇਹ ਮਾਲ ਆ ਇਹ ਫੜਿਆ ਹੈਗਾ ਭੁੱਚੋ ਕੈਂਚੀਆਂ। ਤੇ ਇਹ ਜਿਹੜਾ ਇਹ ਕੰਪਨੀ ਵੀ ਹਰਿਆਣੇ ਦੀ ਕੰਪਨੀ ਹੈ, ਜਿਹੜੀ ਹਰਿਆਣੇ 'ਚ ਇਹ ਮਾਲ ਬਣਦਾ ਤੇ ਹਰਿਆਣੇ ਤੋਂ ਸਾਡੇ ਇੱਥੇ ਪੰਜਾਬ ਦੇ ਪਿੰਡਾਂ ਦੇ ਵਿੱਚ, ਬਠਿੰਡੇ ਦੇ ਪਿੰਡਾਂ ਦੇ ਵਿੱਚ, ਭੁੱਚੋ ਏਰੀਏ ਦੇ ਵਿੱਚ ਇਹਨਾਂ ਨੇ ਅੱਗੇ ਫਾਰਮਰਾਂ ਨੂੰ ਸਿੱਧਾ ਸਪਲਾਈ ਕਰਨਾ ਸੀਗਾ। ਤੇ ਤੁਸੀਂ ਆਪ ਹੀ ਸੋਚ ਸਕਦੇ ਹੋ ਵੀ ਬਿਨਾਂ ਲਾਇਸੰਸ ਤੋਂ ਮਾਲ ਆ ਤੇ ਇਹਦੀ ਕੁਆਲਿਟੀ ਕਿਹੋ ਜਿਹੀ ਹੋਊਗੀ, ਕਿਹੋ ਜਿਹੀ ਚੀਜ਼ ਫਾਰਮਰਾਂ ਤੱਕ ਇਹ ਦੇ ਰਹੇ ਆ।
ਕੀ ਚੀਜ਼ ਹੈ ਜੀ, ਕੀ ਹੈ?
ਇਹ ਐਕਚੁਅਲ ਚ ਦੋ ਇਹਨਾਂ ਦੇ ਪ੍ਰੋਡਕਟ ਹੈਗੇ ਆ ਜੀ। ਇੱਕ ਤਾਂ ਟਰਮੀਨੇਟਰ ਇਮਾਮੈਕਟਿਨ ਬੈਂਜੋਏਟ ਜਿਹੜੀ ਹੈਗੀ ਆ, ਇਹ ਸੁੰਡੀ ਤੋਂ ਜਿਹੜੀ ਦਵਾਈ ਆ ਉਹ ਵਰਤੀ ਜਾ ਰਹੀ ਆ, ਵਰਤੀ ਜਾਂਦੀ ਆ। ਇਹ ਦੋ ਤਰ੍ਹਾਂ ਦੇ pesticide ਨੇ, ਜਿਹੜੀ ਅਜੇ ਇਹਨਾਂ ਦੀ ਮਾਤਰਾ ਦਾ ਪਤਾ ਲੱਗੂਗਾ, ਗਿਣਤੀ ਕਰਵਾਈ ਜਾ ਰਹੀ ਆ। ਇਹ ਕੰਪਨੀ ਜਿਹੜੀ ਹੈਗੀ ਆ, ਇਹ ਵੁੱਡਲੈਂਡ ਐਗਰੀਟੈਕ ਇੰਡੀਆ, ਇਹ ਹਰਿਆਣੇ ਦੀ ਕੰਪਨੀ ਹੈ। ਇਹਦੇ ਕੋਲੇ ਪੰਜਾਬ ਦੇ ਵਿੱਚ ਕੰਮ ਕਰਨ ਲਈ ਕੋਈ ਲਾਇਸੰਸ ਨਹੀਂ ਹੈਗਾ। ਸੋ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਖੇਤੀਬਾੜੀ ਮੰਤਰੀ ਪੰਜਾਬ, ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਆ ਵੀ ਜਿਹੜਾ ਵੀ ਕੋਈ ਵੀ ਕਿਸਾਨਾਂ ਦੇ ਨਾਲ ਧੋਖਾਧੜੀ ਕਰੂਗਾ, ਉਹਨੂੰ ਜਿਹੜਾ ਕਦੇ ਵੀ ਬਖਸ਼ਿਆ ਨਹੀਂ ਜਾਊਗਾ। ਸੋ ਇਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।